ਸਿੰਗਲਾ ਸਾਹਿਬ, ਅੱਜ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਭਾਜਪਾ ਵੱਲੋਂ, ਕੀ ਕਹਿਣਾ ਚਾਹੋਗੇ?
ਕੱਲ ਦੀ ਜਿਹੜੀ ਘਟਨਾ ਹੋਈ ਹੈ, ਬਹੁਤ ਮਾੜੀ ਘਟਨਾ ਹੈ। ਹਿੰਦੁਸਤਾਨੀਆਂ ਦੇ ਦਿਲਾਂ ਦੇ ਵਿੱਚ ਦਰਦ ਹੈ। ਹਰ ਭਾਰਤੀ ਹੈ ਇਸ ਤੋਂ ਫਿਕਰਮੰਦ ਹੈ ਕਿ ਪਾਕਿਸਤਾਨ ਦੀ ਸਾਜ਼ਿਸ਼ ਦੇ ਤਹਿਤ 27 ਸੈਲਾਨੀਆਂ ਨੂੰ ਗੋਲੀਆਂ ਨਾਲ ਧਰਮ ਪੁੱਛ ਕੇ ਮਾਰਿਆ ਗਿਆ ਹੈ। ਐਦੂੰ ਮਾੜੀ ਘਟਨਾ ਨਹੀਂ ਹੋ ਸਕਦੀ ਜੋ ਹੋਈ ਹੈ। ਲੋਕ ਗੁੱਸੇ 'ਚ ਨੇ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਇੱਕ ਦਰਦ ਵੀ ਹੈ ਤੇ ਰੋਹ ਵੀ ਹੈ ਪਾਕਿਸਤਾਨ ਦੇ ਖਿਲਾਫ। ਜੋ ਹੋਇਆ, ਇਹਦੀ ਅਸੀਂ ਨਿੰਦਾ ਕਰਦੇ ਹਾਂ, ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ, ਭਾਰਤ ਸਰਕਾਰ ਦੇ ਨਾਲ ਖੜੇ ਹਾਂ ਕਿ ਜਿਹੜੇ ਪਰਦੇ ਦੇ ਪਿੱਛੇ ਸਾਜ਼ਿਸ਼ ਹੋਈ ਹੈ, ਜਿਹੜੇ ਅੱਤਵਾਦੀਆਂ ਨੇ ਕੀਤੀ ਹੈ, ਜਿਨ੍ਹਾਂ ਨੇ ਸਾਜ਼ਿਸ਼ ਕਰਾਈ ਹੈ, ਉਹ ਪਾਕਿਸਤਾਨ ਦੇ ਵਿੱਚ ਬੈਠ ਕੇ ਪਾਕਿਸਤਾਨ ਦੇ ਹੌਸਲੇ ਨਾਲ, ਮਦਦ ਨਾਲ ਇਹ ਹਮਲਾ ਹੋਇਆ। ਤਾਂ ਅਸੀਂ ਇਹੀ ਸਾਰਿਆਂ ਨੇ ਬੇਨਤੀ ਕਰਤੀ ਹੈ ਕਿ ਭਾਰਤ ਸਰਕਾਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਅੱਤਵਾਦੀ ਤੇ ਉੱਥੇ ਉਹਨਾਂ ਦੇ ਸਾਜ਼ਿਸ਼ ਘਾੜਿਆਂ ਨੂੰ ਵੱਡੀਆਂ ਸਜ਼ਾਵਾਂ ਦੇਵੇ ਔਰ ਜਿਵੇਂ ਸਰਜੀਕਲ ਸਟ੍ਰਾਈਕ ਹੋਇਆ ਸੀ, ਇਸੇ ਤਰ੍ਹਾਂ ਦਾ ਸਟ੍ਰਾਈਕ ਕਰਕੇ ਉਹਨਾਂ ਸਾਰਿਆਂ ਨੂੰ ਦਾ ਖਾਤਮਾ ਕੀਤਾ ਜਾਵੇ।
ਦੇਸ਼ ਦੇ ਗ੍ਰਹਿ ਮੰਤਰੀ ਵੀ ਪਹੁੰਚੇ ਨੇ ਕਿ ਅਮਿਤ ਸ਼ਾਹ ਜੀ, ਕੀ ਕਹਿਣਾ?
ਦੇਸ਼ ਦੇ ਗ੍ਰਹਿ ਮੰਤਰੀ 2 ਦਿਨ ਤੋਂ ਉੱਥੇ ਨੇ। ਉਹਨਾਂ ਨੇ ਪਹੁੰਚ ਕੇ ਜਿਹੜੇ ਲੋਕਾਂ ਨਾਲ ਸਾਡੀਆਂ ਫੋਰਸਾਂ ਦੇ ਹੌਸਲੇ ਵਧਾਏ ਹੈ, ਜਿਹੜੇ ਸਾਡੇ ਜਵਾਨਾਂ ਗਵਾਈਆਂ ਹੈ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਔਰ ਸਾਨੂੰ ਇਸ ਗੱਲ ਤੇ ਹੀ ਪੂਰੀ ਉਮੀਦ ਹੈ ਕਿ ਅਮਿਤ ਸ਼ਾਹ ਜਿੱਥੇ ਹੈ, ਉੱਥੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬਹੁਤ ਵੱਡਾ ਸੰਦੇਸ਼ ਹੈ ਅੱਤਵਾਦੀਆਂ ਨੂੰ ਕਿ ਤੁਹਾਡੇ ਦਿਨ ਦੂਰ ਨਹੀਂ, ਪੂਰੇ ਹੋ ਚੁੱਕੇ ਆ। ਆਉਣ ਵਾਲੇ ਟਾਈਮ ਦੇ ਵਿੱਚ ਉਹ ਭੁਗਤਾਨ ਕਰਨਾ ਉਹਦਾ ਹੋਏਗਾ।